ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ, ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਹੜੀ ਆਪਾਂ ਬਈ ਵੀਡੀਓ ਬਣਾ ਰਹੇ ਆ, ਫਾਰਮ ਚੋਂ ਵੀਡੀਓ ਬਣਾ ਰਹੇ ਆ, ਛੋਟਾ ਜਿਹਾ ਵੀਰ ਦਾ ਸਮਾਲ ਜਿਹਾ ਫਾਰਮ ਆ, ਮਿੰਨੀ ਫਾਰਮ ਕਹਿ ਲਈਏ ਬਾਈ। ਉਹਨਾਂ ਵਿੱਚੋਂ ਹੀ ਨਾ ਅੱਜ ਇੱਕ ਜਿਹੜੀ ਵੈੜ ਆ ਬਾਈ ਸੇਲ ਕਰ ਰਿਹਾ ਹੈਗਾ, ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੀ?
ਹਾਂਜੀ।
ਬਾਈ ਜੀ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਂ ਗੁਰਦਿਆਲ ਵੀਰੇ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ।
ਤਹਿਸੀਲ ਆਪਾਂ ਨੂੰ ਤਪਾ ਨਾ?
ਤਹਿਸੀਲ ਤਪਾ ਪੈਂਦੀ।
ਤੇ ਨੇੜੇ ਪਿੰਡ ਜੇ ਇਧਰੋਂ ਆਵਾਂਗੇ ਤਾਂ ਸੰਧੂ ਕਲਾਂ ਵੀ ਨੇੜੇ ਹੀ ਆ ਤੇ ਸੰਨਾ ਗੁਲਾਬ ਸਿੰਘ ਵਾਲਾ ਵੀ ਨੇੜੇ ਹੀ ਆ।
ਸੰਧੂ ਕਲਾਂ, ਸੰਨਾ ਗੁਲਾਬ ਸਿੰਘ ਵਾਲਾ।
ਸੈਣਾ ਪਿੰਡ ਵੀ ਬਾਈ ਨੂੰ ਨੇੜੇ ਹੀ ਰਹਿੰਦਾ, ਭਦੌੜ ਵੀ ਇਧਰੋਂ ਨੇੜੇ ਹੀ ਆ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
95012 72603।
ਠੀਕ ਹੈ ਬਾਈ, ਇਹ ਵੀਰ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਜ਼ਰੂਰ ਕਰ ਲਿਓ। ਬਾਈ ਜਿਹੜੀ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਆ?
ਤੀਜਾ ਵੀਰੇ।
ਤੀਜਾ ਸੂਆ। ਤੇ ਕਿੰਨਾ ਕੁ ਸਮਾਂ ਬਾਈ ਹੁਣ ਰਹਿੰਦੀ ਆ?
ਵੀਰੇ ਬਸ ਉੱਪਰ 5-7 ਦਿਨ ਲੈ ਸਕਦੀ ਹੈਗੀ।
ਵੀ ਦਿਨ ਪੂਰੇ ਆ ਬਾਈ?
ਹਾਂ, ਦਿਨ ਪੂਰੇ, ਹਫ਼ਤਾ 10 ਦਿਨ ਲੈ ਸਕਦੀ।
ਠੀਕ ਆ। ਬਾਈ ਕਹਿੰਦਾ ਬਾਈ ਹਫਤਾ 10 ਦਿਨ ਟਪਾ ਦੂਗੀ ਤੇ ਦਿਨ ਇਹਦੇ ਕਰਮ ਵਾਲੀ ਦੇ ਹੁਣ ਪੂਰੇ ਹੈਗੇ। ਤੇ ਕੀ ਰਿਕਾਰਡ ਆ ਬਾਈ ਇਹਦੇ ਦੁੱਧ ਦਾ?
25 ਪਲੱਸ ਕੱਢਿਆ ਵੀਰੇ ਪਿਛਲੇ ਸੂਏ।
ਠੀਕ ਹੈ। ਤੇ ਐਤਕੀ ਫਿਰ ਬਾਈ ਹੁਣ ਕਿੰਨੀ ਕੁ ਉਮੀਦ ਹੈ ਤੋਂ?
ਐਤਕੀ ਮੰਨ ਲਓ 30 ਲੀਟਰ ਕੱਢੂਗੀ।
ਠੀਕ ਹੈ। ਚੋਣ ਚ ਬਾ ਵਧੀਆ ਹੋਊ?
ਹਾਂ ਵੀਰੇ।
ਹੱਥੀਂ ਚੋਂਦੇ ਸੀ ਜਾਂ ਮਸ਼ੀਨ ਤੇ ਬਾਈ?
ਹੱਥੀਂ ਚੋਣੇ ਵੀਰੇ, ਮਸ਼ੀਨ ਨਾਲ ਵੀ ਚੋਂਦੇ ਰਹੇ ਆ ਪਹਿਲਾਂ। ਜਿਵੇਂ ਮਰਜ਼ੀ।
ਵੀ ਜਿਵੇਂ ਮਰਜ਼ੀ ਕੋਈ ਚਵਾਈ ਕਰ ਲੈ, ਕੋਈ ਚੱਕਰ ਨਹੀਂ ਹੈ ਨਾ?
ਕੋਈ ਚੱਕਰ ਨਹੀਂ, ਕੋਈ ਚੱਕਰ।
ਠੀਕ ਹੈ ਬਾਈ। ਬਾਈ ਕਹਿੰਦਾ ਭਾਵੇਂ ਹੱਥੀਂ ਚੋਲੋ ਭਾਵੇਂ ਚੋਲੇ ਮਸ਼ੀਨ ਤੇ ਬਾਈ, ਕੋਈ ਦਿੱਕਤ ਨਹੀਂ। ਤੇ ਬਾਈ ਸੀਮਨ ਬਾਰੇ ਪਤਾ ਜਿਹੜਾ ਹੁਣ ਇਹਦੇ ਅੱਗੇ ਲੱਗਿਆ?
ਸੀਮਨ ਵੀਰੇ ABS ਦਾ ਭਰਾਇਆ ਸੀਗਾ, ਮੰਨ ਲਓ ਵੀ ਉਹ ਰਿਕਾਰਡ ਨਹੀਂ ਮੇਰਾ ਲਿਖਿਆ ਵਾ, ਨਹੀਂ ਆਪਾਂ ਕਹਿ ਨਹੀਂ ਸਕਦੇ।
ਵੀ ਸੈਕਸਡ ਆ ਕਿ ਨਾਨ ਸੈਕਸਡ?
ਹਾਂ, ਨਹੀਂ, ਨਾਨ ਸੈਕਸਡ ਹੈ।
ਨਾਨ ਸੈਕਸਡ, ਨਾਨ ਸੈਕਸਡ, ਨਾਨ ਸੈਕਸਡ ਬਾਈ ਕਹਿੰਦੇ ਬਾਈ ਇਹਦੇ ਸੀਮਨ ਲੱਗਿਆ ਵਾ ਗਾ। ਤੇ ਬਾਕੀ ਗੱਲ ਕਰੀਏ ਇਹਦੇ ਕੱਦ ਕਾਠ ਦੀ ਜਾਂ ਇਹਦੇ ਪ੍ਰਿੰਟ ਦੀ, ਬਹੁਤ ਚੰਗਾ ਗਾ, ਚੰਗੇ ਵਜਨ ਵਾਲੀ ਵੈੜ ਆ ਕਿ ਕੋਈ ਵੀ ਵੀਰ ਆਉਂਦਾ ਛੋਟੀ ਮੰਨ ਕੇ ਨਾ ਆਇਓ, ਨਹੀਂ ਬਾਈ?
ਹਾਂਜੀ।
ਚੰਗਾ ਇਹਦਾ ਵਜਨ ਆ। ਬਾਕੀ ਥਣ ਲੇਵਾ ਆਪਾਂ ਨੇੜਿਓਂ ਚੈੱਕ ਕਰਵਾ ਦਿੰਦੇ, ਬਹੁਤ ਸੋਹਣਾ ਥਣ ਲੇਵਾ ਲੱਗਿਆ ਵਾ ਕਰਮ ਵਾਲੀ ਨੂੰ। ਮਾੜਾ ਜਿਹਾ ਰੋਕਿਓ ਬਾਈ ਇੱਧਰ ਜਾ ਕੇ, ਮੂਹਰੇ ਥੋੜਾ ਜਿਹਾ ਬਾਈ ਡਰਦੀ ਆ ਜੀ, ਹੋਰ ਕੋਈ ਦਿੱਕਤ ਨਹੀਂ। ਲੈ ਚੈੱਕ ਕਰ ਸਕਦੇ ਥਣਾਂ ਥੁਣਾਂ ਦਾ ਸਾਈਜ਼, ਬਹੁਤ ਸੋਹਣਾ ਥਣ, ਪੂਰਾ ਨਿਖੜਵਾਂ ਥਣ ਆਪਾਂ ਕਹਿ ਸਕਦੇ ਹਾਂ ਕਰਮ ਵਾਲੀ ਨੂੰ ਲੱਗਿਆ ਵਾ ਗਾ। ਬਾਕੀ ਤੋਰਾ ਤਾਰਾ ਇਹਦਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਤੋਰਾ, ਇੱਕ ਨੰਬਰ ਤੋਰਾ ਗਾ। ਨਾੜਾਂ ਨੂੜਾਂ ਹਵਾਨੇ ਤੇ ਬਹੁਤ ਚੰਗੀਆਂ। ਹਵਾਨਾ ਕਿਵੇਂ ਤਿਆਰ ਕਰਦੀ ਹੈ ਬਾਈ?
ਵੀਰੇ ਬਹੁਤ ਮੈਂ ਪੁਰਾਣੀ ਵੀਡੀਓ ਦੇ ਦੂੰਗਾ, ਪਿਛਲੇ ਸੂਏ ਦੀ ਪਈ ਹੈ ਮੇਰੇ ਕੋਲ।
ਆਪਣੇ ਕੋਲ ਹੈਗੀ ਆ?
ਹਾਂਜੀ ਹਾਂਜੀ।
ਠੀਕ ਆ। ਬਾਈ ਕਹਿੰਦਾ ਆਪਣੇ ਕੋਲ ਨਾ ਬਾਈ ਪੁਰਾਣੀ ਵੀਡੀਓ ਹੈਗੀ ਆ ਇਹਦੀ, ਜਦੋਂ ਇਹ ਤਿਆਰ ਹੁੰਦੀ ਹੈਗੀ। ਬਾਕੀ ਥਣਾਂ ਥੁਣਾਂ ਦਾ ਜਿਹੜਾ ਗੈਪ ਆਪਾਂ ਤੁਹਾਨੂੰ ਨੇੜੇ ਚੈੱਕ ਕਰਵਾ ਦਿੰਦੇ ਆ ਬਾਈ। ਲੈ ਬਾਈ ਥਣ ਲੇਵਾ ਆਪਾਂ ਨੇੜੇ ਚੈੱਕ ਕਰਵਾ ਦਿੰਦੇ ਆ, ਬਹੁਤ ਸੋਹਣਾ ਥਣ ਲੱਗਿਆ ਵਾ, ਨਿਖੜਵਾਂ ਥਣ ਆ। ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ, ਕੋਈ ਦਿੱਕਤ ਨਹੀਂ। ਨਾੜਾਂ ਨੂੜਾਂ ਦੇਖ ਸਕਦੇ ਹੋ ਹਵਾਨੇ ਤੇ ਬਹੁਤ ਚੰਗੀਆਂ।
ਜਿੰਨਾ ਲੇਵਾ ਬਾਈ ਮਗਰ ਨੂੰ ਰਹੂਗਾ, ਉਨਾ ਹੀ ਮੂਹਰ ਨੂੰ ਰਹੂਗਾ, ਕਿਉਂਕਿ ਬਹੁਤ ਸੋਹਣਾ ਤੇ ਫੀਡਿੰਗ ਵਾਲਾ ਹਵਾਨਾ ਕਰਮ ਵਾਲੀ ਤਿਆਰ ਕਰੂਗੀ। ਲੈ ਚੈੱਕ ਕਰ ਸਕਦੇ ਹੋ ਬਾਈ, ਬਲਟਲਾਂ ਬਹੁਤ ਪਈਆਂ ਹਨਾ।
ਹਾਂ ਵੀਰੇ।
ਸਹੀ ਗੱਲ ਆ ਬਾਈ, ਬਲਟਲਾਂ ਚੈੱਕ ਕਰ ਸਕਦੇ ਹੋ, ਫੁੱਲ ਪਈਆਂ ਸਾਰੀਆਂ ਇਹਨੇ ਕਰਮ ਵਾਲੀ ਨੇ ਕੱਢਣੀਆਂ, ਫੇਰ ਜਾ ਕੇ ਕਿਤੇ ਸੂਊਗੀ। ਚੰਗਾ ਇਹਦਾ ਬੋਡੀ weight ਆ, ਚੰਗਾ ਇਹਦਾ ਵਜਨ ਆ। ਤੇ ਮੁੱਲ ਇਹਦਾ ਬਾਈ ਕੀ ਰਹੂਗਾ ਫਿਰ?
ਮੁੱਲ ਵੀਰੇ ਫੋਨ ਤੇ ਕਰ ਲਾਂਗੇ।
ਮੁੱਲ ਜਾਇਜ਼ ਰਹੂਗਾ ਬਾਈ?
ਹਾਂ, ਮੁੱਲ ਜਾਇਜ਼।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਬਾਈ ਕਰਾਂਗੇ ਜਾਇਜ਼ ਤੇ ਮੁੱਲ ਰਹੂਗਾ ਫੋਨ ਤੇ। ਕਿਸੇ ਵੀ ਵੀਰ ਨੂੰ ਨਾ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਬਾਕੀ ਇਹਦੀ ਬਰੀਡ ਬਰੂਡ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਫੇਸ ਵਗੈਰਾ ਕਰਮ ਵਾਲੀ ਦਾ ਬਹੁਤ ਪਿਆਰਾ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਪ੍ਰਿੰਟ ਪ੍ਰਿੰਟ ਵੀ ਕਰਮ ਵਾਲੀ ਦਾ ਫੁੱਲ ਚੰਗਾ ਗਾ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।